ਮੈਂ ਕਈ ਵੇਲੇ ਬੇਨਤੀ ਕਰਦਾ, ਕਈਆਂ ਨੂੰ ਹੁੰਦਾ ਨਾ ਵੀ ਜਿੱਦਣ ਸੰਗਤ ਹੋਵੇ ਤੇ ਅਸੀਂ ਅਰਦਾਸ ਕਰਾਈਏ ਔਰ ਲੋਕੀ ਸਾਡੀ ਲੋਕੀ ਸਾਡੀ ਅਰਦਾਸ ਸੁਣਨ, ਸਾਡਾ ਨਾਮ ਸੁਣਨ। ਕਈਆਂ ਨੂੰ ਲਾਲਸਾ ਹੁੰਦੀ ਹੈ। ਮੈਂ ਕਹਿੰਦਾ ਇੱਕ ਗੁਰਦੁਆਰੇ ਨਹੀਂ, ਤੁਹਾਡੇ ਲੱਖਾਂ ਗੁਰਦੁਆਰਿਆਂ ਵਿੱਚ ਅਰਦਾਸ ਹੋਏਗੀ, ਸਵੇਰੇ ਸ਼ਾਮ ਹੋਏਗੀ। ਕਦੋਂ? ਜਦੋਂ ਅਸੀਂ ਕੌਮ ਦੇ ਵਾਸਤੇ ਕੁਝ ਕਰਾਂਗੇ। ਆਪਣੇ ਵਾਸਤੇ ਤਾਂ ਸਾਰੇ ਜੀਂਦੇ, ਜਾਨਵਰ ਵੀ ਜੀਂਦੇ ਆ, ਪੰਛੀ ਵੀ ਜੀਂਦੇ ਆ, ਆਪਣੇ ਬੱਚੇ ਉਹ ਵੀ ਪਾਲ ਲੈਂਦੇ ਆ। ਤੇ ਸਾਨੂੰ ਤਾਂ ਸਤਿਗੁਰ ਧਰਮੀ ਉਹਨੂੰ ਕਹਿੰਦੇ ਆ ਜਿਹੜਾ ਦੂਸਰੇ ਵਾਸਤੇ ਜੀਂਦਾ ਹੈ, ਦੂਸਰੇ ਵਾਸਤੇ ਆਪਣਾ ਜੀਵਨ ਕੁਰਬਾਨ ਕਰਦਾ, ਉਹਨੂੰ ਧਰਮੀ ਕਹਿੰਦੇ। ਇੱਕ ਗੁਰਦੁਆਰੇ ਨਹੀਂ, ਲੱਖਾਂ ਗੁਰਦੁਆਰੇ ਅਰਦਾਸ ਹੋਏਗੀ। ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਕਰਦੇ ਨਾ ਯਾਦ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਮਰਨ ਤੋਂ ਬਾਅਦ ਅੱਜ ਤੁਸੀਂ ਕਿਸੇ ਬੱਚੇ ਨੂੰ ਪੁੱਛ ਲਓ, ਉਹਨੂੰ ਪੜਦਾਦੇ ਦਾ ਨਾਮ ਨਹੀਂ ਪਤਾ। ਅੱਜ ਅੱਜ ਕੱਲ੍ਹ ਦੇ ਬੱਚਿਆਂ ਨੂੰ ਦਾਦੇ ਦਾ ਨਾਮ ਨਹੀਂ ਪਤਾ।